ਇਹ ਜੋ ਸੰਗਤਾਂ ਗੁਰੂ ਨਗਰੀ ਵਿੱਚ ਪਹੁੰਚੀਆਂ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ। ਤੁਸੀਂ ਇੰਨੀ ਗਰਮੀ, ਪ੍ਰਸ਼ਾਸਨ ਦੀਆਂ ਰੋਕਾਂ ਦੇ ਬਾਵਜੂਦ ਵੀ ਪੰਜਾਬ ਦੇ ਕੋਨੇ-ਕੋਨੇ ਤੋਂ ਚੱਲ ਕੇ ਇਹ ਇੱਥੇ ਪਹੁੰਚੇ ਹੋ। ਤੁਹਾਡਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਤੇ ਆ। ਤੁਸੀਂ ਸਾਡਾ ਇਹ ਜਦ ਗੁਰੂ ਮਹਾਰਾਜ ਦਾ ਵਾਕ ਹੈ, ਜਬੇ ਬਾਣ ਲਾਗਿਓ ਤਬੇ ਰੋਸ ਜਾਗਿਓ।
ਭਗਵੰਤ ਮਾਨ ਨੇ 92 ਜਿੱਤੇ ਨੇ, ਤੁਸੀਂ 117 ਸੀਟਾਂ ਜਿੱਤੋਗੇ, 117 ਜਿੱਤਾਂਗੇ। ਜਿਹੜੇ ਸਾਡੇ ਵੀਰ ਗਿੱਲੇ ਸ਼ਿਕਵੇ ਕਰਕੇ ਮਨਦੀਪ ਸਿੱਧੂ ਹੋਣੀਂ ਹੋਰ ਜਿਹੜੇ ਦੂਰ ਰਹਿ ਗਏ ਨੇ, ਸਾਥੋਂ ਉਹਨਾਂ ਨੂੰ ਵੀ ਨਾਲ ਲੈ ਕੇ ਆਉਣਾ ਸੀ। ਅਸੀਂ ਮੁੱਢ ਬੰਨ੍ਹਣਾ ਪੰਜਾਬ ਦਾ, ਇੱਥੇ ਖਾਲਸਾ ਰਾਜ, ਜਿਹੜੇ ਕਹਿੰਦੇ ਨੇ ਵੀ ਖਾਲਸਾ ਰਾਜ ਦੇਖਿਆ ਨਹੀਂ, ਹੁਣ ਦੇਖ ਲਿਓ। 27 ਦੇ ਵਿੱਚ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਸੀਐਮ ਬਣ ਗਿਆ, ਫੇਰ ਖਾਲਸਾ ਰਾਜ ਹੋਣਾ ਹੈ, ਬੰਦੀ ਸਿੰਘ ਰਿਹਾਅ ਹੋਣਗੇ। ਅਸੀਂ ਤਾਂ ਤੁਹਾਨੂੰ ਸੁਝਾਅ ਦੇਣੇ ਨੇ ਗੁਰਮੁਖੋ। ਇਹ ਵਾਰਸ ਪੰਜਾਬ ਦੇ ਜਥੇਬੰਦੀ ਭਾਈ ਦੀਪ ਸਿੱਧੂ ਦੀ ਤਿਆਰ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਾਰੀ ਸੰਗਤ ਦਾ, ਆਈ ਹੋਈ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿਹੜੀਆਂ ਇੰਨੀਆਂ ਕਠਿਨਾਈਆਂ ਦਾ ਸਾਹਮਣਾ ਕਰਦੇ ਹੋਏ, ਪ੍ਰਸ਼ਾਸਨ ਦੇ ਰੋਕਣ ਦੇ ਬਾਵਜੂਦ ਵੀ ਐਡਾ ਵੱਡਾ ਇਕੱਠ ਹੋਇਆ ਵਾ। ਇਕੱਠ ਵੇਖ ਕੇ ਇੰਨੀ ਮਨ ਨੂੰ ਖੁਸ਼ੀ ਹੋਈ ਆ।